ਜਦੋਂ ਤੁਸੀਂ ਸਾਡੇ ਕੋਲੇ ਆਏ ਹੋ, ਉਦੋਂ ਤੁਹਾਡੇ ਕੀ ਹਾਲਾਤ ਸੀਗੇ?
ਤਾਂ ਬਸ ਕੰਮ ਵੀ ਮੈਥੋਂ ਹੁੰਦਾ ਨਹੀਂ ਸੀਗਾ।
ਹੂੰ।
ਹਾਂਜੀ, ਤੇ ਵੀ ਐਂ ਜੀ ਕਰਦਾ ਸੀ ਬਸ ਵੀ ਮੰਜੀ ਤੇ ਪਈ ਰਹਾਂ।
ਮੰਜੇ ਦੀ ਪਈ ਰਹਿੰਦੇ, ਸਰੀਰ 'ਚ ਦਰਦਾਂ?
ਹਾਂਜੀ, ਦਰਦ ਬਹੁਤ ਸੀ।
ਅੱਛਾ।
ਹੁਣ ਤੁਰਿਆ ਜਾਂਦਾ ਸੀ ਨਾ ਕੋਈ ਸੀ।
ਵਜਨ ਉਦੋਂ ਸੀਗਾ ਤੁਹਾਡਾ ਬਹੱਤਰ ਕਿਲੋ?
ਹਾਂਜੀ।
ਬਹੱਤਰ ਕਿਲੋ ਵਜਨ ਸੀ।
ਹਾਂਜੀ।
ਅੱਜ ਵਜਨ ਤੁਹਾਡਾ ਪੈਂਹਠ ਕਿਲੋ ਆ ਗਿਆ, ਸੱਤ ਕਿਲੋ ਵਜਨ ਤੁਹਾਡਾ ਡਾਊਨ ਆ ਗਿਆ।
ਹਾਂਜੀ। ਹਾਂਜੀ।
ਅੱਜ ਕੀ ਮਹਿਸੂਸ ਕਰਦੇ ਹੋ?
ਅੱਜ ਤਾਂ ਬਹੁਤ, ਹੁਣ ਤਾਂ ਭਾਵੇਂ ਸਾਰੀ ਦਿਹਾੜੀ ਕੰਮ ਕਰੀ ਜਾਵਾਂ, ਜਮਾਂ ਨਹੀਂ ਜੀ ਥੱਕਦੀ ਹੁਣ ਤਾਂ।
ਅੱਛਾ। ਤੁਹਾਡੀ ਸਾਹ ਦੀ ਪ੍ਰੋਬਲਮ ਸੀ, ਹੈ ਨਾ?
ਹਾਂਜੀ, ਉਹ ਮੈਂ ਦੋ ਵਾਰੀ ਲੈਂਦੀ ਸੀ ਜੀ ਪੰਪ। ਸੁ ਹਾਂਜੀ, ਸੁਬਾਹ ਵੀ ਲੈਂਦੀ ਸੀ ਤੇ ਰਾਤ ਨੂੰ ਵੀ ਪੈਣ ਲੱਗੀ।
ਅੱਛਾ, ਦਿਨ 'ਚ ਦੋ ਵਾਰ ਪੰਪ ਲੈਂਦੇ ਸੀ? ਅੱਛਾ।
ਕਈ ਵਾਰੀ ਤਾਂ ਫਿਰ ਸਾਹ ਰੁਕਮਾ ਆਉਂਦਾ, ਫਿਰ ਮੈਂ ਤੱਤਾ ਪਾਣੀ ਪੀਣਾ ਜਾਂ ਰਾਤ ਨੂੰ ਚਾਹ ਉਬਾਲ ਕੇ ਪੀਣੀ ਬਿਨਾਂ ਦੁੱਧ ਤੋਂ, ਫਿਰ ਸਾਹ ਆਉਣ ਲੱਗਾ। ਹੁਣ ਕੋਈ ਦਿੱਕਤ ਨਹੀਂ।
ਉਹ ਜ਼ਿੰਦਗੀ ਕਿਹੋ ਜਿਹੀ ਲੱਗਦੀ ਜਦੋਂ ਪੰਪ ਲੈਣਾ ਪੈਂਦਾ ਸੀਗਾ?
ਬਹੁਤ ਜੀ।
ਤੇ ਹੁਣ ਪੰਪ ਲੈਣਾ ਪੈਂਦਾ?
ਨਹੀਂ ਜੀ, ਹੁਣ ਤਾਂ।
ਕਦੇ ਨਹੀਂ ਲੈਣਾ ਪਿਆ?
ਨਾ।
ਕਿੰਨਾ ਚਿਰ ਹੋ ਗਿਆ ਛੁੱਟੇ ਨੂੰ?
ਹੁਣ ਤਾਂ ਜਿੰਨੋਂ ਹੀ ਦਵਾਈ ਖਾਧੀ ਹੁਣ ਤਾਂ ਛੁੱਟਿਆ।
ਦੱਸ ਰਿਹਾ ਕਿ Electrohomeopathy ਦਾ ਸਾਡੇ ਕੋਲ ਟ੍ਰੀਟਮੈਂਟ ਚੱਲ ਰਿਹਾ ਸੀਗਾ। ਜਦੋਂ ਆਏ ਆ, ਪਹਿਲਾਂ ਮੰਜੇ ਤੇ ਪੈ ਰਹਿਣ ਨੂੰ ਦਿਲ ਕਰਦਾ ਸੀ, ਪਏ ਹੀ ਰਹਿੰਦੇ ਸੀ। ਸਰੀਰ 'ਚ ਦਰਦਾਂ ਬਹੁਤ ਸੀ, ਦੋ ਦੋ ਤਿੰਨ ਤਿੰਨ ਗੋਲੀਆਂ ਦਰਦਾਂ ਦੀਆਂ ਲੈਣੀਆਂ ਪੈਂਦੀਆਂ ਸੀ, ਬਲੱਡ ਪ੍ਰੈਸ਼ਰ ਦੀਆਂ ਦੋ ਦੋ ਤਿੰਨ ਤਿੰਨ ਗੋਲੀਆਂ ਲੈਣੀਆਂ ਪੈਂਦੀਆਂ ਸੀ। ਤੇ ਅੱਜ ਤੁਸੀਂ ਇਹਨਾਂ ਨੂੰ ਸੁਣ ਹੀ ਲਿਆ। ਅਸਲ ਦੇ ਵਿੱਚ Electrohomeopathy ਬਾਰੇ ਮੈਂ ਆਪ ਜੀ ਨਾਲ ਗੱਲ ਕਰਨੀ ਚਾਹੁੰਦਾ ਕਿ Electrohomeopathy ਦੋਸਤੋ ਇੱਕ ਐਸੀ ਇਲਾਜ ਪ੍ਰਣਾਲੀ ਆ ਜਿਹੜੀ ਤੁਹਾਡੇ ਕਿਸੇ ਬਿਮਾਰੀ ਤੇ ਨਾ ਕੰਮ ਕਰਕੇ ਤੁਹਾਡੇ ਸਰੀਰ ਦੇ ਅੰਗਾਂ ਤੇ ਕੰਮ ਕਰਦੀ ਆ, ਉਹਨਾਂ ਦੇ ਵਿੱਚ ਆਏ ਵਿਗਾੜਾਂ ਨੂੰ ਠੀਕ ਕਰਦੀ ਆ। ਤੇ ਜਿਵੇਂ ਜਿਵੇਂ ਉਸ ਅੰਗਾਂ ਦਾ ਵਿਗਾੜ ਠੀਕ ਹੁੰਦਾ ਤੇ ਉਸ ਅੰਗ ਨਾਲ ਜੁੜੇ ਹੋਏ ਜਿੰਨੇ ਵੀ ਰੋਗ ਆ ਉਹ ਖਤਮ ਹੁੰਦੇ ਜਾਂਦੇ।